ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕੈਸੇ ਹੋ ਜੀ? ਸਭ ਠੀਕ ਹੋ ਜੀ?
ਵਧਾਈਆਂ ਜੀ ਰਾਮ ਨੌਮੀ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਸ਼ੁਭਕਾਮਨਾਵਾਂ।
ਕੀ ਕਹਿਣਾ ਚਾਹੁੰਦੇ ਹੋ ਜੀ ਸ਼ੁਭ ਅਵਸਰ ਪਰ?
ਦੇਖੋ ਜੀ, ਅੱਜ ਬੜਾ ਹੀ ਇਤਿਹਾਸਿਕ ਦਿਨ ਹੈ, ਭਗਵਾਨ ਰਾਮ ਜੀ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈਗਾ ਤੇ ਸ਼ਹਿਰ ਦੇ ਵੱਲੋਂ ਇੱਕ ਬਹੁਤ ਇੱਕ ਭਵਯ ਯਾਤਰਾ, ਸਵੇਰ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈਗੀ ਹੈ ਤੇ ਬੜੇ ਵਧੀਆ ਮਾਹੌਲ ਦੇ ਵਿੱਚੋਂ ਚੱਲ ਰਹੀ ਹੈਗੀ ਹੈ। ਤੇ ਅੱਜ ਸ਼ਾਮ ਦਾ ਪ੍ਰੋਗਰਾਮ ਵੀ ਹੈਗਾ, ਜਿਹਦੇ 'ਚ ਭਗਵਾਨ ਰਾਮ ਦੇ ਨਾਲ ਸੰਬੰਧਿਤ 4 ਵਜੇ ਤੋਂ ਲੈ ਕੇ ਰਾਤ ਨੂੰ 9 ਵਜੇ ਤੱਕ ਖਾਣੇ ਤੱਕ ਇਹ ਚੱਲਦਾ ਰਹੇਗਾ। ਅੱਜ ਸਾਰਾ ਦਿਨ ਇਹੀ ਪ੍ਰੋਗਰਾਮ ਚੱਲਦੇ ਰਹਿਣੇ ਭਗਵਾਨ ਰਾਮ ਦੇ। ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਭਗਵਾਨ ਜੀ ਦੇ ਅੱਜ ਜਨਮ ਦਿਹਾੜੇ ਤੇ ਸਭ ਨੂੰ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ।
ਠੀਕ ਹੈ ਜੀ। ਹਾਂਜੀ, ਹਾਂਜੀ।
ਜਾਓ। ਰਾਮ ਨੌਮੀ ਦੀਆਂ ਵਧਾਈਆਂ ਜੀ ਬਹੁਤ ਬਹੁਤ।
ਆਪ ਨੂੰ ਵੀ ਜੀ ਬਹੁਤ ਬਹੁਤ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ?
ਇਹ ਮੌਕਾ ਬਹੁਤ ਸਾਲ ਬਾਅਦ ਆਇਆ ਕਿ ਅੱਜ ਪ੍ਰਭਾਤ ਫੇਰੀ ਦਾ ਪਹਿਲਾ ਟਾਈਮ ਹੈ ਔਰ ਅਸੀਂ ਇਸ ਉਪਲਕਸ਼ ਦੇ ਵਿੱਚ ਰਾਮਨੌਮੀ ਜਿਹੜੀ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ, ਉਹਦੇ ਲਈ ਅਸੀਂ ਜਿੰਨੇ ਵੀ ਉਹਨਾਂ ਦੇ ਨਾਲ ਸ਼ਰਧਾਲੂ ਆ ਰਹੇ, ਸਭ ਦੇ ਲਈ ਅਸੀਂ ਸੇਵਾ ਦਾ ਮੌਕਾ ਰੱਖਿਆ ਕਿ ਸਭ ਨੂੰ ਅਸੀਂ ਆਪਣਾ ਪਾਣੀ ਤੇ ਬਿਸਕੁਟ ਸਾਡੇ ਵੱਲੋਂ ਜੋ ਵੀ ਹੈ ਪ੍ਰੋਵਾਈਡ ਕਰਾਇਆ ਜਾ ਰਿਹਾ ਹੈ। ਇਹ ਬਹੁਤ ਖੁਸ਼ੀ ਦਾ ਮੌਕਾ ਹੈ ਔਰ ਬਹੁਤ ਸਾਲ ਬਾਅਦ ਸਾਨੂੰ ਨਸੀਬ ਹੋਇਆ ਹੈ ਔਰ ਇਸ ਨੂੰ ਬਹੁਤ ਅੱਛੀ ਹਰਸ਼ੋੱਲਾਸ ਨਾਲ ਮਨਾਉਣਾ ਚਾਹੁੰਦੇ ਹਾਂ।
ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼?
ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਹੈ ਕਿ ਸਾਰੇ ਮਿਲ ਜੁਲ ਕੇ ਇਹਦੇ ਵਿੱਚ ਸਾਡਾ ਸਾਥ ਦੇਣ ਔਰ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਹੋਰ ਵੀ ਬਹੁਤ ਅੱਛੇ ਤਰੀਕੇ ਨਾਲ, ਜਿਵੇਂ ਸ਼੍ਰੀ ਰਾਮ ਮੰਦਿਰ ਜੀ ਦਾ ਨਿਰਮਾਣ ਹੋ ਰਿਹਾ ਹੈ, ਵੱਧ ਚੜ੍ਹ ਕੇ ਉਹਦੇ ਵਿੱਚ ਸਹਿਯੋਗ ਦੇਣ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਉਸ ਨੂੰ ਹੋਰ ਜ਼ਿਆਦਾ ਅੱਛੇ ਤਰੀਕੇ ਦੇ ਨਾਲ ਮਨਾਇਆ ਜਾ ਸਕੇ।
ਰਾਮ ਮੰਦਿਰ ਕਿੰਨਾ ਵਧੀਆ ਕੰਮ ਚੱਲ ਰਿਹਾ, ਕਿੰਨਾ ਇੰਪਰੂਵ ਹੋ ਗਿਆ। ਹਾਂ, ਫਿਰ ਰਾਮ ਨੌਮੀ ਦਾ ਖੁਸ਼ੀ ਦਾ ਦਿਨ ਹੈ ਜੀ, ਸਾਡਾ ਹਿੰਦੂ ਧਰਮ ਹੈ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਰਾਮਨੌਮੀ ਬਾਰੇ?
ਖੜੇ ਆ ਜੀ, ਖੜੇ, ਵੇਟ ਕਰ ਰਹੇ
ਸਾਡਾ।
ਆਪਣੇ ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਪ੍ਰਭਾਤ ਫੇਰੀ।
ਸ਼ੋਭਾ ਯਾਤਰਾ ਆ ਰਹੀ ਹੈ ਜੀ, ਪ੍ਰਭਾਤ ਫੇਰੀ ਆ ਰਹੀ ਹੈ ਜੀ।
ਹਾਂਜੀ।
ਰਾਮਚੰਦਰ ਜੀ ਦੀ ਅਪਾਰ ਕਿਰਪਾ ਸਭ ਪਰ ਹੋਵੇ, ਸਾਰੀ ਦੁਨੀਆ ਪਰ ਹੋਵੇ, ਰਾਮਚੰਦਰ ਜੀ ਦਾ ਆਸ਼ੀਰਵਾਦ ਹੋਵੇ।
ਹਾਂ। ਅਸੀਂ ਉਹਦੇ ਨਾਲ ਖੜੇ ਆ, ਮੈਂ ਦੇਖ ਲੈਂਦਾ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਪ੍ਰਧਾਨ ਜੀ, ਆ ਜਾਓ।
ਜੈ ਸ਼੍ਰੀ ਰਾਮ। ਉਹਦੀ ਤਾਰ ਕਿੱਥੇ ਲਾਉਂਗੇ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੇ ਆਪਣੇ ਬਾਣ ਐਸੋਸੀਏਸ਼ਨ ਖਰੜ ਦੇ ਪ੍ਰਧਾਨ ਜੀ, ਸ਼ਰਮਾ ਜੀ ਦੇ ਬੇਟੇ ਆਪਣੇ।
ਹਾਂਜੀ? ਬਿਜਲੀ ਤਾਰ
ਜੀ ਦੇ
ਹਾਂਜੀ ਹਾਂਜੀ।
ਪੰਡਿਤ ਰਾਮ ਰਾਮ ਜੀ, ਰਾਮ ਰਾਮ ਜੀ, ਜੈ ਸ਼੍ਰੀ ਰਾਮ, ਰਾਮ ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ ਜੀ, ਰਾਮ ਰਾਮ ਜੀ। ਹਾਲ ਜੀ? ਹੋਰ ਠੀਕ ਹੈ ਜੀ? ਹੋਰ ਜੀ ਠੀਕ ਹੈ?
ਵਧੀਆ ਵਧੀਆ ਪੰਡਿਤ ਜੀ, ਠੀਕ ਠਾਕ ਜੀ। ਹਾਂਜੀ,
ਬੜਾ ਅੱਛਾ ਸਪੋਰਟ ਕਰਾ ਤੇ ਨੌਜਵਾਨ ਬਿਲਕੁਲ ਇਕੱਠੇ ਹੋ ਗਏ ਤੇ ਬੜਾ ਅੱਛਾ ਕਰਦੇ ਆ ਜੀ।
ਕਿੱਥੇ ਕੁ ਪਹੁੰਚ ਗਏ ਜੀ?
ਹੋਰ ਕਿੱਥੇ ਆਰਡਰ?
ਕਹਾਂ ਤੱਕ ਪਹੁੰਚ ਗਏ?
ਦੇਖੋ ਜੀ, ਰਾਮ ਨੌਮੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਇਹ ਦਿਨ ਬਹੁਤ ਭਾਗਾਂ ਵਾਲਾ ਤੇ ਸਾਡੇ ਖਰੜ ਵਾਸਤੇ ਤਾਂ ਖਾਸ ਕਰਕੇ, ਕਿਉਂਕਿ ਅੱਜ ਦੇ ਦਿਨ ਜੋ ਅੱਜ ਪ੍ਰੋਗਰਾਮ ਇੰਨਾ ਵਧੀਆ ਲਿਖਿਆ ਗਿਆ ਸਾਡੇ ਰਾਮ ਮੰਦਿਰ ਸੰਮਤੀ ਤਰਫ ਤੋਂ, ਸਵੇਰੇ ਪ੍ਰਭਾਤ ਫੇਰੀ, ਸ਼ਾਮ ਨੂੰ 4 ਵਜੇ ਤੋਂ ਬਾਅਦ ਆਪਣੇ ਪਾਠ ਸ਼ੁਰੂ ਹੋ ਜਾਣੇ ਆ, ਠੀਕ ਨੇ। ਉਸ ਤੋਂ ਬਾਅਦ ਕੀਰਤਨ, ਫਿਰ 7 ਵਜੇ ਇੱਕ ਚੰਡੀਗੜ੍ਹ ਤੋਂ ਮੰਡਲੀ ਆ ਰਹੀ ਹੈ ਜਿਹੜੀ ਕਿ ਬਹੁਤ ਵਧੀਆ ਗੁਣਗਾਨ ਕਰੇਗੀ। ਤੇ ਹੁਣ ਪ੍ਰਭਾਤ ਫੇਰੀ ਵੀ ਰਾਮ ਮੰਦਿਰ ਤੋਂ ਚੱਲ ਕੇ ਬਹੁਤ ਭਰਵਾਂ ਉਤਸ਼ਾਹ ਹੈ ਉਹਨਾਂ 'ਚ, ਉਹਨਾਂ ਵਿੱਚ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਔਰ ਹਰ ਬੰਦਾ ਹਰੇਕ ਧਰਮ ਦਾ, ਹਰੇਕ ਜਾਤੀ ਦਾ ਇਸੇ ਵਿੱਚ ਰਲ ਮਿਲ ਕੇ ਇਸ ਨੂੰ ਮਤਲਬ ਬਹੁਤ ਵਧੀਆ ਅਵਸਰ ਨੂੰ ਬਣਾ ਰਿਹਾ ਹਰ ਪਾਸੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਰਾਮਨੌਮੀ ਦੀਆਂ ਵਧਾਈਆਂ ਜੀ।
ਬਹੁਤ ਬਹੁਤ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਪਰ?
ਮੈਂ ਇਸ ਮੌਕੇ ਤੇ ਚਾਹੁੰਦਾ ਵੀ ਜਿਹੜੀ ਰਾਮਨੌਮੀ ਆਪਾਂ ਮਨਾ ਰਹੇ ਹਾਂ, ਇਹ ਬਹੁਤ ਸ਼ਾਨਦਾਰ ਹਿੰਦੂਆਂ ਦਾ ਮਜ਼ਬੂਤ ਤਿਉਹਾਰ ਮਨਾਇਆ ਜਾਣਾ ਚਾਹੀਦਾ ਹੈ, ਤਾਂ ਕਿ ਸਾਡੇ ਧਰਮ, ਸਾਰੇ ਧਰਮਾਂ ਨੂੰ ਮਿਲ ਕੇ ਇੱਕ ਦੂਜੇ ਦੇ ਧਰਮ ਦਾ ਸਨਮਾਨ ਕਰਨਾ ਚਾਹੀਦਾ, ਆਪਣਾ ਲਗਾਵ ਵੱਧਦਾ, ਆਪਸੀ ਭਾਈਚਾਰਾ ਵੱਧਦਾ। ਜੈ ਸ਼੍ਰੀ ਰਾਮ, ਹਰ ਹਰ।
ਸ਼ਰਮਾ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾਂ ਪ੍ਰਵਾਨ, ਲੱਖ ਭੁੱਖੜ ਕੀਰਤਨ ਤੈਨੂੰ ਤੇ ਬਲ। ਲੱਖ ਲੱਖ ਪੜੀਐ ਪਾਠ ਪੁਰਾਣ, ਜਿਨ ਕਰਤਾ ਕਰਣਾ ਕੀਆ ਲਿਖਿਆ ਆਵਣ ਜਾਣ, ਨਾਨਕ ਸੱਚੇ ਨਿੰਦਿਆ ਕਰਮ ਸੱਚਾ ਨੀਸਾਣ। ਪੌੜੀ। ਸੱਚਾ ਸਾਹਿਬ ਏਕ ਤੂੰ, ਜਿਨੀ ਸੱਚੋ ਸੱਚ ਵਰਤਾਇਆ, ਜਿਸ ਸਦਾ ਮਿਲੈ ਸੱਚ।